ਅਸੀਂ ਤਾਂ ਉਹਨਾਂ ਦੇ ਕਹਿਣ ਦੇ ਉੱਤੇ ਗੱਡੀ ਵੀ ਸਾਡੇ ਸਿੰਘ ਉੱਥੇ ਥਾਣੇ ਲਿਆਏ, ਪਰ ਥਾਣੇ ਦੇ ਵਿੱਚ ਹੀ ਉਹਨਾਂ ਨੇ ਸਾਡੇ ਸਿੰਘਾਂ ਨੂੰ ਕੁੱਟਤਾ ਤੇ ਸਾਡੇ ਸਿੰਘਾਂ ਨੇ ਉਹਨਾਂ ਨੇ ਲੱਤਾਂ ਵੀ ਮਾਰੀਆਂ ਥਾਣੇ ਦੇ ਵਿੱਚ, ਤੇ ਸਾਹਮਣੇ CCTV camera ਲੱਗਿਆ ਹੋਇਆ ਸੀ। ਪੁਲਿਸ ਨੇ ਵੀ ਉਹਨਾਂ ਦਾ ਸਾਥ ਦਿੱਤਾ ਪੂਰਾ ਪਬਲਿਕ ਦਾ।
ਨਿਹੰਗ ਸਿੰਘ ਤਾਂ ਇੱਕ ਬਸ ਗੁੰਡੇ ਦੇ ਤੌਰ ਤੇ ਚੱਲ ਰਹੇ ਆ, ਇਹਨਾਂ ਨੇ ਇੱਕ ਬਾਣਾ ਪਾਇਆ ਹੋਇਆ, ਬਸ ਜਿੱਥੇ ਜੀ ਕਰਦੇ ਉੱਥੇ ਤਲਵਾਰ ਕੱਢ ਲੈਂਦੇ ਆ ਕਹਿੰਦੇ।
ਨਿਹੰਗ ਸਿੰਘਾਂ ਦੇ ਪਹਿਰਾਵੇ ਨੂੰ ਦੇਖ ਕੇ ਹੀ ਬੀਬੀ ਡਰ ਗਈ ਉਹ, ਨਾ ਕਿ ਸਿੰਘਾਂ ਨੇ ਉਹਨਾਂ ਨੂੰ ਕੋਈ ਮੰਦਭਾਗੀ ਕੋਈ ਗੱਲ ਕਹੀ, ਨਾ ਕੋਈ ਬਚਨ ਕੀਤਾ। ਇੱਕ ਵਿਅਕਤੀ ਨੇ ਜੋ ਕਿ ਮਹਾਦੇਵ ਸੀ, ਉੱਥੇ ਹੀ ਚਾਹ ਦੀ ਇੱਕ ਥਰਮੋਸ਼ ਪਈ ਸੀਗੀ, ਉਸਨੇ ਚੱਕੀ ਤੇ ਚੱਕ ਕੇ ਜਦ ਸਾਡੇ ਸਿੰਘਾਂ ਦੇ ਮਾਰਨ ਲੱਗਿਆ, ਸਾਡਾ ਸਿੰਘ ਪਿੱਛੇ ਹੋ ਗਿਆ। ਕਿ ਉਤਰਾਖੰਡ ਦੀ ਇਹ ਪੁਲਿਸ ਆ, ਉਧਰ ਦੀ ਪੁਲਿਸ ਸਾਡੀ ਜਿੰਨੇ ਵੀ ਨਿਹੰਗ ਸਿੰਘ ਜਾਂਦੇ ਨੇ ਗੁਰੂ ਕੀਆਂ ਫੌਜਾਂ, ਉਹ ਲੋਕ ਸਾਡੇ ਬਾਣੇ ਦੇ ਨਾਲ ਧੱਕਾ ਕਰ ਰਹੇ ਨੇ। ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਰਿਮਾਂਡ ਲੈਣਾ। ਮੈਂ ਕਿਹਾ ਵੀ ਰਿਮਾਂਡ ਕਿਸ ਚੀਜ਼ ਦਾ ਲੈਣਾ ਤੁਸੀਂ? ਇਹਨਾਂ ਨੇ ਕੋਈ ਕਤਲ ਕੀਤਾ ਜਾਂ ਕੋਈ ਤੁਹਾਡੇ ਬੰਦੇ ਦੇ ਇੱਥੇ ਫੱਟ ਲਾਇਆ? ਕਹਿੰਦੇ ਤੁਹਾਡੀ ਫੌਜ ਨੇ ਇੱਥੇ ਲਹਿਰਾਏ ਨੇ। ਮੈਂ ਜੇ ਲਹਿਰਾਏ ਨੇ ਤਾਂ ਤੁਸੀਂ ਵੀਡੀਓ ਦਿਖਾਓ ਉਸ ਚੀਜ਼ ਦੀ। ਤਾਂ ਉਹਨਾਂ ਕੋਲ ਉਹ ਵੀਡੀਓ ਨਹੀਂ ਮਿਲੀ। ਉਹਨਾਂ ਦੇ ਵਿੱਚੋਂ ਹੀ ਇੱਕ ਆਫੀਸਰ ਨੇ ਕਿਹਾ ਵੀ ਬਾਬਾ ਜੀ ਤੁਹਾਡੇ ਸਿੰਘਾਂ ਦਾ ਨੁਕਸਾਨ ਹੋ ਸਕਦਾ, ਵੀ ਤੁਸੀਂ ਆਪਣਾ ਵਕੀਲ ਕਰ ਲਓ ਜੇ ਤੁਸੀਂ ਆਪਣੇ ਸਿੰਘ ਬਚਾਉਣੇ ਨੇ। ਸਾਡੇ ਨਾਲ 10 ਲੱਖ ਫੌਜਾਂ ਸੀਗੀਆਂ, 6 ਫੌਜਾਂ ਅਸੀਂ ਥੱਲੇ ਖੜਾਈਆਂ, ਪਹਾੜੀ ਦੇ ਉੱਪਰ ਕੋਟ ਆ, 4 ਫੌਜਾਂ ਅਸੀਂ ਖੁਦ ਉੱਪਰ ਖੜੀਆਂ। ਜਦੋਂ ਸਾਡੇ ਸਿੰਘਾਂ ਨੂੰ ਲੈ ਕੇ ਆਏ, ਉਦੋਂ ਪਹਿਲਾਂ ਪਬਲਿਕ ਨਹੀਂ ਸੀ ਉੱਥੇ। ਜਦੋਂ ਪੁਲਿਸ ਦੀ ਗੱਡੀ ਆਈ ਖੜੀ ਆ ਕੇ, ਕੈਦੀਆਂ ਵਾਲੀ ਗੱਡੀ, ਜਦ ਸਾਡੇ ਸਿੰਘ ਲਾਹੁਣ ਲੱਗੇ, ਅਚਾਨਕ ਉੱਥੇ 200 ਬੰਦੇ ਦਾ ਇਕੱਠ ਹੋ ਗਿਆ, 1 ਲੱਖ। ਸਾਡੀਆਂ ਫੌਜਾਂ ਤੇ ਉਹਨਾਂ ਨੇ ਅਟੈਕ ਕਰਤਾ ਤੇ ਸਾਡੇ ਨਿਹੰਗ ਸਿੰਘ ਦੇ ਉੱਤੇ ਮੁੱਕਾ ਮਾਰਿਆ ਉਹਨਾਂ ਨੇ ਦਮਾਲੇ ਦੇ ਉੱਤੇ। ਜਦੋਂ ਦਮਾਲੇ ਤੇ ਮੁੱਕਾ ਮਾਰਨ ਲੱਗੇ ਜਾਂ ਸਾਡੇ ਸਿੰਘ ਦਾ ਦਮਾਲਾ ਵਧਣ ਲੱਗਿਆ ਸਿਰ ਤੋਂ, ਹਨੂਮਾਨ ਸਿੰਘ ਜੋ ਕਿ ਸਾਡੇ ਬੁੱਢੇ ਦਲ ਦਾ ਨਗਾਰਚੀ ਸਿੰਘ ਆ।
ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਕਿਹਾ ਜਾ ਰਿਹਾ ਕਿ ਨਿਹੰਗ ਸਿੰਘ ਗੁੰਡਾਗਰਦੀ ਕਰਦੇ ਨੇ, ਕਿੱਥੇ ਵੀ ਜਾਂਦੇ ਨੇ। ਨਿਹੰਗ ਸਿੰਘਾਂ ਨੇ ਜਿਹੜਾ ਬਾਣਾ ਪਾਇਆ ਹੋਇਆ, ਇਹ ਸਿਰਫ ਇੱਕ ਸ਼ੀਲਡ ਦੇ ਤੌਰ ਤੇ ਵਰਤ ਰਹੇ ਆ, ਇਹ ਦੂਜੇ ਨਿਹੰਗਾਂ ਸਿੰਘਾਂ ਨੂੰ ਬਦਨਾਮ ਕਰ ਰਹੇ ਨੇ। ਅਜਿਹੇ ਸਵਾਲ ਨਿਕਲੇ ਉਤਰਾਖੰਡ ਦੀ ਧਰਤੀ ਤੋਂ। ਇਹ ਕਿਉਂ ਨਿਕਲੇ ਸਵਾਲ, ਕਿਉਂ ਅਜਿਹੇ ਸਵਾਲ ਹੋਏ, ਉਹਨਾਂ ਦਾ ਜਵਾਬ ਅੱਜ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਦਲ ਦੇ ਸਿੰਘ ਗਏ ਹੋਏ ਸੀਗੇ, ਜਿਨ੍ਹਾਂ ਦੀ ਉੱਥੇ ਝੜਪ ਹੋਈ, ਗੱਲ ਕੀ ਸੀ, ਕਿਉਂ ਝੜਪ ਹੋਈ, ਸਾਰਾ ਕੁਝ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਾਬਾ ਗੁਰਦੀਪ ਸਿੰਘ ਜੀ ਮੌਜੂਦ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਮਸਲਾ ਕੀ ਬਣਿਆ ਸੀਗਾ, ਕਿਉਂ ਜਿਹੜੇ ਨਿਹੰਗ ਸਿੰਘਾਂ ਦੇ ਉੱਤੇ ਇਹ ਸਵਾਲ ਆਉਂਦੇ ਨੇ ਕਿ ਇਹ ਤਾਂ ਗੁੰਡੇ ਨੇ ਬਾਣੇ ਦੇ ਵਿੱਚ, ਇਹ ਜਿੱਥੇ ਵੀ ਜਾਂਦੇ ਨੇ ਲੋਕਾਂ ਨਾਲ ਧੱਕੇ ਕਰਦੇ ਨੇ। ਸਾਡੇ ਨਾਲ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਗੁਰਦੀਪ ਸਿੰਘ, ਜੋ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵੀ ਚੱਕਰਵਰਤੀ ਸਿੰਘ ਸਹਿਬਾਨ ਜਥੇਦਾਰ ਬਾਬਾ ਮਾਨ ਸਿੰਘ ਜੀ 96 ਕਰੋੜੀ, ਜਿਨ੍ਹਾਂ ਦੀ ਰਹਿਣ ਅਗਵਾਈ ਹੇਠ ਗਿਆਨੀ ਸ਼ਮਸ਼ੇਰ ਸਿੰਘ ਜੀ, ਜੋ ਕਿ ਦਲ ਦੀ ਕਮਾਂਡ ਸਾਂਭ ਰਹੇ ਨੇ, ਉਹਨਾਂ ਨੇ ਸਾਨੂੰ 26 ਤਰੀਕ ਸ਼ਾਮ ਨੂੰ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਫੌਜਾਂ ਨੂੰ ਭੇਜਿਆ। ਸਾਡੇ ਨਾਲ 21 ਫੌਜਾਂ ਸੀ ਟੋਟਲ, 2 ਗੱਡੀਆਂ ਸੀ ਸਾਡੀਆਂ ਬਲੈਰੋ ਕੈਂਪਰ। ਤੇ ਅਸੀਂ 27 ਤਰੀਕ ਨੂੰ ਉੱਥੇ ਪਹੁੰਚ ਗਏ। 28 ਤਰੀਕ ਨੂੰ ਸਾਡੀਆਂ ਫੌਜਾਂ ਨੇ ਦਰਸ਼ਨ ਕੀਤੇ। ਅਚਾਨਕ ਸਾਨੂੰ ਦਲ ਪੰਥ ਦੇ ਵਿੱਚੋਂ ਫੋਨ ਆ ਗਿਆ ਵੀ ਕੁਝ ਕੁ ਸਿੰਘਾਂ ਨੂੰ ਰਤੀਏ ਨੂੰ ਪੜਾਅ 'ਤੇ ਭੇਜਿਆ ਜਾਵੇ। ਤੇ ਅਸੀਂ 10 11 ਫੌਜਾਂ ਨੂੰ ਆਪਣੀਆਂ ਨੂੰ ਕਿਹਾ ਵੀ ਬਾਬਾ ਜੀ ਦਾ ਫੋਨ ਆਇਆ ਵੀ ਤੁਸੀਂ ਪੜਾਅ ਦੇ ਉੱਤੇ ਨੂੰ ਚਾਲਾ ਮਾਰ ਦਿਓ, ਵੀ ਦਲ ਪੰਥ ਨੇ ਉੱਥੋਂ ਚਾਲਾ ਮਾਰਨਾ, ਵੀ ਅਸੀਂ ਥੋੜ੍ਹੇ ਦਿਨ ਰੁਕ ਕੇ ਆਵਾਂਗੇ। ਸਾਡੀਆਂ ਫੌਜਾਂ ਨੇ ਬਾਬਾ ਜੀ ਦਾ ਹੁਕਮ ਮੰਨ ਕੇ ਹੇਮਕੁੰਟ ਸਾਹਿਬ ਤੋਂ ਚਾਲੇ ਮਾਰਤੇ ਅਤੇ ਉਸ ਤੋਂ ਉਪਰੰਤ ਰਾਸਤੇ ਦੇ ਵਿੱਚ ਜੋਸ਼ੀ ਮਠ ਦੇ ਬਾਜ਼ਾਰ ਦੇ ਵਿੱਚ ਨੂੰ ਸਾਡੀਆਂ ਫੌਜਾਂ ਲੰਘ ਰਹੀਆਂ ਸੀ। ਅਚਾਨਕ ਰਾਸਤੇ ਦੇ ਵਿੱਚ ਇੱਕ ਟ੍ਰੈਫਿਕ ਦਾ ਜਾਮ ਲੱਗਿਆ ਹੋਇਆ ਸੀ, ਇੱਕ ਮੋਟਰਸਾਈਕਲ ਖੜ੍ਹਾ ਸੀਗਾ। ਸਾਡੀਆਂ ਫੌਜਾਂ ਨੇ ਉਹ ਉਤਰ ਕੇ ਦੋ ਫੌਜਾਂ ਨੇ ਪਿੱਛੋਂ ਡਾਲੇ 'ਚੋਂ ਉਹ ਪਰਾਂ ਕਰਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਵੀ ਜਿਨ੍ਹਾਂ ਦਾ ਭਾਈ ਹੈਗਾ ਇਹ ਸਾਈਡ 'ਤੇ ਕਰੋ। ਅਤੇ ਇੱਕ ਲੇਡੀਜ਼ ਉੱਥੇ ਪਾਸ ਹੀ ਖੜ੍ਹੀ ਸੀਗੀ ਅਤੇ ਕੁਛ ਸ਼ਰਾਰਤੀ ਅਨਸਰ ਜੋ ਕਿ ਸਾਡੇ ਸਿੰਘਾਂ ਦੇ ਨਾਲ ਝੜਪ ਪਏ, ਉਹਨਾਂ ਨੂੰ ਉਹਨਾਂ ਦੀ ਸ਼ਾਨ ਦੇ ਖਿਲਾਫ ਵੱਧ ਘੱਟ ਬੋਲਣ ਲੱਗ ਗਏ। ਇਸੇ ਤਰ੍ਹਾਂ ਉੱਥੇ ਪਬਲਿਕ ਦਾ ਇਕੱਠ ਹੋਣ ਲੱਗ ਗਿਆ। ਇਕੱਠ ਹੋਣ ਲੱਗਿਆ ਤਾਂ ਜੋ ਲੇਡੀ ਸੀਗੀ ਉਹ ਉਸ ਨੂੰ ਕੁਛ ਵੀ ਨਹੀਂ ਕਿਹਾ ਸਾਡੇ ਨਿਹੰਗ ਸਿੰਘਾਂ ਨੇ। ਅਤੇ ਦੋ ਫੌਜਾਂ ਸਾਡੀਆਂ ਪਿੱਛੋਂ ਉਤਰ ਆਈਆਂ ਅਤੇ ਦੋ ਵਿੱਚੋਂ ਉਤਰ ਆਈਆਂ। ਹਜੇ ਗੱਲਬਾਤ ਕਰ ਹੀ ਰਹੇ ਸੀ ਅਤੇ ਦੋ ਤਿੰਨ ਵਿਅਕਤੀ ਜੋ ਕਿ ਬੜੇ ਹੀ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਸਾਡੇ ਸਿੰਘਾਂ ਦੇ ਨਾਲ ਧੱਕਾ ਮੁੱਕੀ ਕਰਨਾ ਸ਼ੁਰੂ ਕਰਤਾ। ਕੁਛ ਕੁ ਸਮੇਂ ਦੇ ਵਿੱਚ ਅਚਾਨਕ ਹੀ ਉਸ ਸਥਾਨ 'ਤੇ ਪੁਲਿਸ ਵੀ ਪਹੁੰਚ ਗਈ। ਪੁਲਿਸ ਕਰਮਚਾਰੀਆਂ ਨੇ ਜਾ ਕੇ ਅਤੇ ਸਾਨੂੰ ਕਿਹਾ ਵੀ ਤੁਸੀਂ ਆਪਣੀ ਗੱਡੀ ਲੈ ਕੇ ਥਾਣੇ ਦੇ ਵਿੱਚ ਪਹੁੰਚੋ। ਸਾਡੀਆਂ ਫੌਜਾਂ ਨੂੰ ਕਿਹਾ, ਉਹਨਾਂ ਨੂੰ ਕਿਹਾ, ਫੌਜ ਸਾਡੀ ਗੱਡੀ ਲੈ ਕੇ ਥਾਣੇ 'ਚ ਪਹੁੰਚ ਗਈ ਅਤੇ ਮਗਰ ਹੀ ਉਹ ਸ਼ਰਾਰਤੀ ਅਨਸਰ ਆ ਗਏ। ਜਿਸ ਟਾਈਮ ਇਹ ਝਪਟ ਹੋਈ ਆ, ਸਾਡੀਆਂ ਸਾਰੀਆਂ ਫੌਜਾਂ ਉਸ ਸਮੇਂ ਜੋਸ਼ੀ ਮਠ ਥਾਣੇ ਦੇ ਵਿੱਚ ਬੈਠੀਆਂ ਸੀਗੀਆਂ ਅਤੇ ਦੋ ਸਿੰਘ ਸਾਡੇ ਬਾਹਰ ਪਹਿਰੇ 'ਤੇ ਖੜ੍ਹੇ ਸੀ। ਇੱਕ ਦਾ ਨਾਂ ਹਰਪ੍ਰੀਤ ਸਿੰਘ ਸੀ, ਇੱਕ ਦਾ ਨਾਂ ਹਰਜੋਤ ਸਿੰਘ ਸੀ। ਅਚਾਨਕ ਤਿੰਨ ਵਿਅਕਤੀ ਆਏ, ਜੋ ਕਿ ਇੱਕ ਦਾ ਨਾਮ ਮਹਾਦੇਵ ਸੀ, ਇੱਕ ਦਾ ਨਾਮ ਪੱਪੂ ਸੀ, ਇੱਕ ਦੇ ਕੰਨ 'ਚ ਮੁੰਦਰਾਂ ਪਾਈਆਂ ਹੋਈ, ਉਸ ਦਾ ਨਾਮ ਸਾਨੂੰ ਪਤਾ ਨਹੀਂ, ਕਿਉਂਕਿ ਉਹ ਇੱਕ ਦੂਜੇ ਨੂੰ ਨਾਮ ਲੈ ਕੇ ਬੁਲਾ ਰਹੇ ਸੀ। ਸਾਡੀਆਂ ਫੌਜਾਂ 'ਤੇ ਉਹਨਾਂ ਨੇ ਅਟੈਕ ਕਰਤਾ ਅਤੇ ਸਾਡੇ Nihang Singh ਦੇ ਉੱਤੇ ਮੁੱਕਾ ਮਾਰਿਆ ਉਹਨਾਂ ਨੇ ਦਮਾਲੇ ਦੇ ਉੱਤੇ। ਜਦੋਂ ਦਮਾਲੇ 'ਤੇ ਮੁੱਕਾ ਮਾਰਨ ਲੱਗੇ ਜਾਂ ਸਾਡੇ ਸਿੰਘ ਦਾ ਦਮਾਲਾ ਵਧਣ ਲੱਗਿਆ ਸਿਰ ਤੋਂ, ਹਨੂਮਾਨ ਸਿੰਘ ਜੋ ਕਿ ਸਾਡੇ ਬੁੱਢੇ ਦਲ ਦਾ ਨਗਾਰਚੀ ਸਿੰਘ ਆ, ਤਾਂ ਉਸਨੇ ਆਪਣਾ ਇੱਕ ਹੱਥ ਨਾਲ ਇਸੇ ਤਰ੍ਹਾਂ ਪੱਗ ਨੂੰ ਰੋਕ ਲਿਆ ਅਤੇ ਉਸ ਦੀ ਬਚਤ ਰਹਿ ਗਈ। ਜਦੋਂ ਜਿਹੜੇ ਤਿੰਨ ਵਿਅਕਤੀ ਬਾਹਰੋਂ ਆਏ ਸੀਗੇ, ਉਹ ਸਾਡੇ ਸਿੰਘਾਂ ਦੇ ਨਾਲ ਲੜਨ ਝਗੜਨ ਲੱਗ ਗਏ ਤੇ ਸਾਡੇ ਸਿੰਘਾਂ ਨੇ ਉਹਨਾਂ ਨੇ ਲੱਤਾਂ ਵੀ ਮਾਰੀਆਂ ਥਾਣੇ ਦੇ ਵਿੱਚ, ਤੇ ਸਾਹਮਣੇ CCTV camera ਲੱਗਿਆ ਹੋਇਆ ਸੀ। ਇਹ ਜੋ ਕਾਰਵਾਈ ਹੋਈ ਹੈ, ਇਹ ਸਾਰੀ CCTV ਕੈਮਰੇ ਦੇ ਵਿੱਚ ਹੋਈ ਆ। ਤੇ ਜਦੋਂ ਉਹ ਸਾਡੇ ਸਿੰਘਾਂ ਨੂੰ ਕੁੱਟਣ ਲੱਗੇ ਤਾਂ ਸਾਡੇ ਸਿੰਘ ਆਪਸ 'ਚ ਉਹਨਾਂ ਨਾਲ ਜਿੱਦ ਕੇ ਛੁੱਟਣ ਲੱਗੇ, ਤਾਂ ਇੱਕ ਵਿਅਕਤੀ ਨੇ ਜੋ ਕਿ ਮਹਾਦੇਵ ਸੀ, ਉੱਥੇ ਹੀ ਚਾਹ ਦੀ ਇੱਕ ਥਰਮੋਸ਼ ਪਈ ਸੀਗੀ, ਉਸਨੇ ਚੱਕੀ ਤੇ ਚੱਕ ਕੇ ਜਦ ਸਾਡੇ ਸਿੰਘਾਂ ਦੇ ਮਾਰਨ ਲੱਗਿਆ, ਸਾਡਾ ਸਿੰਘ ਪਿੱਛੇ ਹੋ ਗਿਆ। ਸਾਹਮਣੇ ਇੱਕ ਪੁਲਿਸ ਅਫਸਰ ਖੜਾ ਸੀਗਾ ਤੇ ਉਸ ਦੇ ਉੱਤੇ ਟੋਪੀ ਲਈ ਹੋਈ ਸੀ ਸਿਰ ਦੇ ਉੱਤੇ, ਹਾਫ ਕੈਪ, ਤੇ ਜਦ ਉਹਨੇ ਉਹ ਸਾਡੇ ਮਾਰਨ ਲੱਗਿਆ ਮਹਾਦੇਵ ਸਾਡੇ ਸਿੰਘ ਦੇ, ਤਾਂ ਉਹ ਕੈਟਲ ਉਸਦੇ ਸਿਰ ਉੱਤੇ ਲੱਗੀ, ਜਿਸ ਕਰਕੇ ਉਸਦੇ ਜ਼ਖਮ ਹੋ ਗਿਆ ਤੇ ਬਲੀਡਿੰਗ ਹੋਣ ਲੱਗ ਗਈ। ਤੇ ਪੁਲਿਸ ਨੇ ਵੀ ਉਹਨਾਂ ਦਾ ਸਾਥ ਦਿੱਤਾ ਪੂਰਾ ਪਬਲਿਕ ਦਾ। ਉਸ ਵਿੱਚ ਇੱਕ ਲੇਡੀ ਸੀ ਜੋ ਕਿ ਸਾਡੇ ਪਾਸ ਬੈਠੀ ਸੀਗੀ ਸਾਡੇ ਸਿੰਘਾਂ ਦੇ। ਉਹਨੂੰ ਸਾਡੇ ਸਿੰਘਾਂ ਨੇ ਵੀ ਪੁੱਛਿਆ ਵੀ ਭਾਈ ਜੇ ਤੇਰਾ ਕੋਈ ਨੁਕਸਾਨ ਹੋਇਆ ਜਾਂ ਤੇਰੇ ਕੋਈ ਬੱਚੇ ਦਾ ਹੋਇਆ, ਵੀ ਅਸੀਂ ਭਰਨ ਨੂੰ ਵੀ ਤਿਆਰ ਹਾਂ, ਵੀ ਪਰ ਭੈਣ ਅਸੀਂ ਤੈਨੂੰ ਕੁਛ ਨਹੀਂ ਕਿਹਾ, ਤੂੰ ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਾ ਕਰ। ਪਰ ਉਹ ਲੇਡੀਜ਼ ਨੂੰ ਉਹ ਤਿੰਨ ਸ਼ਰਾਰਤੀ ਅਨਸਰਾਂ ਦੀ ਜਿਹੜੀ ਕਿ ਸਪੋਰਟ ਸੀ, ਉੱਥੇ ਦੇ ਪੁਲਿਸ ਮੁਲਾਜ਼ਮਾਂ ਦੀ ਵੀ ਸਪੋਰਟ ਸੀ। ਅਸੀਂ ਤਾਂ ਉਹਨਾਂ ਦੇ ਕਹਿਣ ਦੇ ਉੱਤੇ ਗੱਡੀ ਵੀ ਸਾਡੇ ਸਿੰਘ ਉੱਥੇ ਥਾਣੇ ਲਿਆਏ, ਪਰ ਥਾਣੇ ਦੇ ਵਿੱਚ ਹੀ ਉਹਨਾਂ ਨੇ ਸਾਡੇ ਸਿੰਘਾਂ ਨੂੰ ਕੁੱਟਤਾ।
ਇਹਦਾ ਕਾਰਨ ਕੀ ਹੈ? ਕਿਉਂ ਤੁਹਾਡੇ ਸਿੰਘ ਉਹਨਾਂ ਨਾਲ ਬਹਿਸੇ? ਕਿਉਂ ਉੱਥੇ ਸਾਰੀ ਇਹ ਗੱਲਬਾਤ ਵਧੀ? ਕੀ ਮਸਲਾ ਸੀਗਾ? ਇੰਨੀ ਕੀ ਕਾਹਲੀ ਸੀਗੀ ਕਿ ਉੱਥੋਂ ਛੇਤੀ ਲੰਘਣਾ ਸੀਗਾ, ਜਾਂ ਕੀ ਮਸਲਾ ਕੀ ਸੀਗਾ ਸਾਰਾ ਇਹ?
ਬਾਬਾ ਜੀ, ਕੋਈ ਵੀ ਕਾਹਲੀ ਨਹੀਂ ਸੀਗੀ। ਤੇ ਉੱਥੇ ਕਾਹਲੀ ਦਾ ਕਾਰਨ ਵੀ ਇਹ ਬਣਦਾ ਸੀ ਵੀ ਜਿਹੜੇ ਰੋਡ ਤੇ ਇਹ ਹਾਦਸਾ ਹੋਇਆ, ਸ਼ੁਰੂ ਹੋਇਆ ਸ਼ੁਰੂਆਤ, ਉਹ ਓਨਲੀ ਸਿੰਗਲ ਰੋਡ ਆ। ਉੱਥੋਂ ਆਪਾਂ ਆ ਸਕਦੇ ਆ, ਨੋ ਐਂਟਰੀ ਨਹੀਂ ਕਰ ਸਕਦੇ ਕਿਉਂਕਿ ਉਹ ਬਾਜ਼ਾਰ ਆ, ਵਨ ਵੇ ਆ ਜੀ ਉਹ।
ਵਨ ਵੇ ਆ।
ਤੇ ਉਹ ਵਨ ਵੇ ਦੇ ਵਿੱਚ ਸਾਡੇ ਸਿੰਘ ਨਿਕਲ ਰਹੇ ਸੀ, ਆਪਣੇ ਹੱਥ ਰੱਖ ਕੇ ਗੱਡੀ ਤੁਰ ਰਹੇ ਸੀਗੇ। ਤੇ ਉਹ ਜਿਹੜੇ ਕਿ ਸ਼ਰਾਰਤੀ ਅਨਸਰ ਸੀਗੇ ਤੇ ਉਹਨਾਂ ਦੇ ਮੋਟਰਸਾਈਕਲ ਖੜੇ ਸੀ, ਉਹ ਰੋਂਗ ਸਾਈਡ ਖੜੇ ਸੀ, ਜਿਸ ਕਰਕੇ ਜਾਮ ਲੱਗਿਆ। ਜਾਮ ਸਾਡੇ ਸਿੰਘਾਂ ਨੇ ਖਲਵਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਨਾਲ ਜਾਮ ਖਲਵਾਉਣ ਲੱਗੇ ਉਤਰੇ ਉਹ, ਤਾਂ ਉਹਨਾਂ ਨੇ ਸਾਡੇ ਸਿੰਘਾਂ ਨਾਲ ਜਿੱਦੇ। ਸਾਡੇ ਸਿੰਘਾਂ ਨੂੰ ਕੋਈ ਕਾਹਲੀ ਨਹੀਂ ਸੀ, ਨਾ ਹੀ ਉਹਨਾਂ ਨੇ ਕੋਈ ਗੱਡੀ ਦਾ ਹੂਟਰ ਮਾਰਿਆ। ਉੱਥੇ ਪੁਲਿਸ ਪ੍ਰਸ਼ਾਸਨ ਵੀ ਆ, ਉਹ ਵਨ ਵੇ ਦੇ ਉੱਤੇ ਇੱਕ ਚੌਂਕੀ ਪੈਂਦੀ ਆ, ਉਹ ਦੋ ਪੁਆਇੰਟਾਂ ਨੂੰ ਮੁੜਦੀ ਆ, ਇੱਕ ਤਾਂ ਬਾਈਪਾਸ ਨਿਕਲਦੀ ਆ, ਇੱਕ ਬਾਜ਼ਾਰ ਨੂੰ ਜਾਂਦੀ ਆ। ਜਿਹੜੀ ਬਾਜ਼ਾਰ ਚੋਂ ਸੜਕ ਨਿਕਲਦੀ ਆ ਉਹ ਵਨ ਵੇ ਆ, ਉੱਥੇ ਜਾਮ ਅਕਸਰ ਲੱਗਦਾ ਹੀ ਆ। ਅਸੀਂ ਵੀ ਕੱਲ੍ਹ ਲੰਘ ਕੇ ਆਏ ਆ, ਸਾਨੂੰ ਵੀ ਜਾਮ ਦੇ ਵਿੱਚ ਰੁਕਣਾ ਪਿਆ, ਪਰ ਸਾਡੇ ਸਿੰਘਾਂ ਨੇ ਇਹੋ ਜਿਹਾ ਕੋਈ ਧੱਕਾ ਨਹੀਂ ਕੀਤਾ। ਤਿੰਨ ਚਾਰ ਗੱਡੀਆਂ ਮੂਹਰੇ ਖੜੀਆਂ ਸੀ ਤੇ ਦੋ ਚਾਰ ਮੋਟਰਸਾਈਕਲ ਖੜੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਅੱਗੇ ਚੱਲਣ ਨੂੰ ਕਿਹਾ। ਅਸੀਂ ਅਕਸਰ ਕਹਿ ਦਿੰਦੇ ਹੁੰਦੇ ਹਾਂ ਵੀ ਜਿੱਥੇ ਜਾਮ ਲੱਗਿਆ ਹੋਵੇ ਵੀ ਫੌਜਾਂ ਜਿਹੜੀਆਂ ਪਿੱਛੇ ਬੈਠੀਆਂ ਨੇ ਵੀ ਉਹ ਜਾ ਕੇ ਆਪਣਾ ਰੋਡ ਚਾਲੂ ਕਰਵਾ ਦਿਓ। ਸਾਡੇ ਸਿੰਘ ਨੇ ਕਿਸੇ ਤਰ੍ਹਾਂ ਦਾ ਕਿਸੇ ਤੇ ਵੀ ਕੋਈ ਹਮਲਾ ਨਹੀਂ ਕੀਤਾ। ਤੁਸੀਂ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ, ਪੂਰੀ ਇਸ ਟਾਈਮ ਹਾਈਲਾਈਟ ਹੋਈ ਹੋਈ ਆ, ਤੁਸੀਂ ਉਸ ਉੱਤੇ ਦੇਖੋ, ਸਾਡੇ ਸਿੰਘਾਂ ਕੋਲ ਇੱਕ ਗੰਡਾਸਾ ਫੜਿਆ ਹੋਇਆ, ਇੱਕ ਸਫਾ ਜੰਗ ਤਲਵਾਰ ਪਾਈ ਹੋਈ ਆ, ਫੌਜਾਂ ਖੜੀਆਂ ਨੇ। ਨਾ ਕਿ ਸਾਡੀ ਫੌਜ ਨੇ ਕਿਸੇ ਤੇ ਅਟੈਕ ਕੀਤਾ। ਜੇ ਅਟੈਕ ਕੀਤਾ ਹੋਵੇ ਤਾਂ ਉਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੇ।
ਪਰ ਕਿਹਾ ਪ੍ਰਚਾਰਿਆ ਇਹ ਜਾ ਰਿਹਾ ਕਿ ਨਿਹੰਗ ਸਿੰਘ ਤਾਂ ਇੱਕ ਬਸ ਗੁੰਡੇ ਦੇ ਤੌਰ ਤੇ ਚੱਲ ਰਹੇ ਆ, ਇਹਨਾਂ ਨੇ ਇੱਕ ਬਾਣਾ ਪਾਇਆ ਹੋਇਆ, ਬਸ ਜਿੱਥੇ ਜੀ ਕਰਦੇ ਉੱਥੇ ਤਲਵਾਰ ਕੱਢ ਲੈਂਦੇ ਆ, ਕਹਿੰਦੇ ਆਮ ਲੋਕਾਂ ਦੇ ਉੱਤੇ ਕਹਿੰਦੇ ਇਸ ਤਰੀਕੇ ਨਾਲ ਕਰ ਰਹੇ ਨੇ। ਉਤਰਾਖੰਡ ਦੇ ਵਿੱਚ ਵੀ ਇਹ ਸਵਾਲ ਉੱਠ ਰਹੇ ਆ, ਖਾਸ ਤੌਰ ਦੇ ਉੱਤੇ ਪੰਜਾਬ 'ਚ ਵੀ ਉੱਠ ਰਹੇ ਨੇ।
ਬਾਬਾ ਜੀ, ਇਹ ਗੱਲਾਂ ਤਾਂ ਕਹਿਣ ਕਥਨ ਦੀਆਂ ਹੁੰਦੀਆਂ ਨੇ। ਜਿਹੜੇ ਇਹ ਬਾਣਾ ਏ, ਇਹ ਦਸਵੇਂ ਪਾਤਸ਼ਾਹ ਜੀ ਨੇ ਪਹਿਲਾਂ ਆਪ ਅੰਮ੍ਰਿਤ ਛਕਿਆ ਤੇ ਫਿਰ ਪਹਿਲਾਂ ਫੌਜਾਂ ਨੂੰ ਛਕਾਇਆ, ਪੰਜ ਪਿਆਰਿਆਂ ਨੂੰ, ਫਿਰ ਉਹਨਾਂ ਤੋਂ ਆਪ ਛਕਿਆ। ਠੀਕ ਹੈ ਜੀ, ਮਹਾਰਾਜ ਨੇ ਇਹਨਾਂ ਨੂੰ ਪਹੁਲ ਦਿੱਤੀ ਤੇ ਬਾਣਾ ਕੋਈ ਆਮ ਚੀਜ਼ ਨਹੀਂ ਹੈ, 16 ਕੁੱਲ ਬਾਣਾ ਇਹ ਮਹਾਰਾਜ ਦਾ, ਨੀਲਾ ਬਾਣਾ, ਸ਼ਕਤੀ ਭਗਤੀ ਦਾ ਬਾਣਾ। ਇਹ ਆਮ ਦੁਨੀਆ ਵੀ ਪਾਈ ਫਿਰਦੀ ਆ, ਜਿਨ੍ਹਾਂ ਨੂੰ ਕੋਈ ਗਿਆਨ ਹੀ ਨਹੀਂ, ਉਹ ਬਾਣੇ ਦਾ ਨਾਂ ਬਦਨਾਮ ਕਰ ਰਹੇ ਨੇ। ਪਰ ਸਾਡੀਆਂ ਫੌਜਾਂ ਅਜਿਹੀਆਂ ਨਹੀਂ, ਸਾਡੀਆਂ ਫੌਜਾਂ ਬਾਣੀ ਤੇ ਬਾਣੇ ਵਾਲੀਆਂ ਨੇ, ਦਲ ਪੰਥ ਦੀਆਂ ਫੌਜਾਂ ਨੇ, ਬੁੱਢੇ ਦਲ ਦੀਆਂ ਫੌਜਾਂ। ਕਦੇ ਤੁਸੀਂ ਸਾਡੀਆਂ ਫੌਜਾਂ ਤੋਂ ਗੁਰਬਾਣੀ ਪ੍ਰਤੀ ਵੀ ਬਚਨ ਕਰਕੇ ਦੇਖ ਲਿਓ, ਸਾਡੇ ਸਿੰਘ ਥੋਥੇ ਨਹੀਂ ਗੇ, ਪੂਰੇ ਠੋਸ ਨੇ, ਕਿਉਂਕਿ ਉਹਨਾਂ ਨੂੰ ਅਭਿਆਸ ਹੀ ਉਹਨਾਂ ਨੂੰ ਇੱਕ ਰੋਜ਼ ਦੀ ਰੋਜ਼ ਘਸਾ ਕੇ ਤਿਆਰ ਕੀਤਾ ਗਿਆ, ਨਾ ਕਿ ਇੱਕ ਆਮ ਘਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਵਾਂਗ। ਹੁਣ ਇਹ ਬਾਣਾ ਸ਼ਰਾਰਤੀ ਅੰਸ਼ਰ ਵੀ ਪਾਈ ਫਿਰਦੇ ਨੇ। ਇਹ ਬਾਣੇ ਦਾ ਰੂਪ ਇਹੋ ਜਿਹਾ ਏ, ਇਹ ਸਤਿਗੁਰਾਂ ਦਾ ਬਖਸ਼ਿਆ ਹੋਇਆ ਬਾਣਾ ਏ, ਜਿਹੜਾ ਕਿ ਇਹਨੂੰ ਕਈ ਲੋਕ ਇਹਦੀ ਦੁਰਵਰਤੋਂ ਕਰਦੇ ਨੇ, ਉਹ ਬਦਨਾਮ ਕਰਦੇ ਨੇ। ਜਿਹੜੇ Nihang Singh ਨੇ ਉਹ ਨਹੀਂ ਬਦਨਾਮ ਕਰਦੇ, ਜਿਹੜੇ ਸਹੀ Nihang Singh ਨੇ। ਜਿਹੜੇ ਗਲਤ Nihang Singh ਨੇ ਉਹ ਬਾਣਾ ਪੀ ਕੇ ਵੀ ਗਲਤ ਕੰਮ, ਬਾਣਾ ਪਾ ਕੇ ਵੀ ਗਲਤ ਕੰਮ ਕਰਦੇ ਨੇ। ਇਹ ਸਾਰੀਆਂ ਫੌਜਾਂ ਇੱਕ ਤਰ੍ਹਾਂ ਦੀ ਨਹੀਂ ਹੁੰਦੀਆਂ।
ਉਹ ਬੀਬੀ ਕਹਿੰਦੇ ਨਜ਼ਰ ਆ ਰਹੀ ਸੀ ਕਿ ਵੀਡੀਓ ਦੇ ਵਿੱਚ ਕਿ ਵੀ ਕੋਈ ਬੱਚੇ ਦੀ ਵੀ ਗੱਲ ਆ ਰਹੀ ਸੀ ਕਿ ਬੱਚੇ ਨੂੰ ਚੁੱਕ ਰਹੇ ਸੀਗੇ ਇਸ ਤਰੀਕੇ ਦੇ ਨਾਲ, ਐਵੇਂ ਦੀ ਵੀ ਕੋਈ ਗੱਲ ਸੀਗੀ?
ਕੋਈ ਵੀ ਇਹੋ ਜਿਹੀ ਗੱਲ ਨਹੀਂ ਆਈ ਹੈਗੀ, ਕਿਉਂਕਿ ਅਸੀਂ ਆਪਣੇ ਸਿੰਘਾਂ ਨੂੰ ਮਿਲ ਕੇ ਵੀ ਆਏ ਹਾਂ ਤੇ ਉਹਨਾਂ ਦੇ ਨਾਲ ਵੀ ਸਾਡਾ ਬਚਨ ਬਲਾਸ ਹੋਇਆ। ਤੇ ਉਹ ਬੀਬੀ ਜੋ ਕਿ ਪਾਸ ਖੜੀ ਸੀ, ਸਾਡੇ ਇੱਕ ਸਿੰਘ ਨੇ ਇੱਕ ਸਕੂਟਰ, ਮੋਟਰ ਸਕੂਟਰੀ ਖੜੀ ਸੀ, ਉਸ ਤੇ ਹੱਥ ਜ਼ਰੂਰ ਮਾਰਿਆ ਵੀ ਸਾਈਡ ਤੇ ਕਰੋ, ਪਰ ਉਹ ਬੀਬੀ ਨੂੰ ਨਾ ਹੀ ਸਾਡੇ ਸਿੰਘਾਂ ਨੇ ਕੁਛ ਕਿਹਾ। ਉਹਨੂੰ ਇਹ ਕਿਹਾ ਸੀ ਵੀ ਮਾਤਾ ਜੀ ਤੁਸੀਂ ਅੱਗੇ ਹੋਵੋ। ਉਸਦੇ ਬੱਚਾ ਉਸਦਾ ਸਾਈਡ ਤੇ ਖੜਾ ਸੀ, ਉਹ ਸਾਡੇ ਨਿਹੰਗ ਸਿੰਘਾਂ ਦੇ ਪਹਿਰਾਵੇ ਨੂੰ ਦੇਖ ਕੇ ਹੀ ਬੀਬੀ ਡਰ ਗਈ ਉਹ, ਨਾ ਕਿ ਸਿੰਘਾਂ ਨੇ ਉਹਨਾਂ ਨੂੰ ਕੋਈ ਮੰਦਭਾਗੀ ਕੋਈ ਗੱਲ ਕਹੀ, ਨਾ ਕੋਈ ਬਚਨ ਕੀਤਾ, ਅਜਿਹਾ ਕੋਈ ਵੀ ਬਚਨ ਉਸ
ਬਾਣੇ ਨੂੰ ਦੇਖ ਕੇ ਕਿਵੇਂ ਡਰ ਗਈ? ਬਾਣੇ ਦੇ ਵਿੱਚ ਕੀ ਅਜਿਹੀ ਸ਼ੈ ਹੈ ਦੇਖ ਕੇ ਡਰ ਗਏ? ਬਾਣਾ ਤਾਂ ਇੱਕ ਪਵਿੱਤਰ ਬੜੀ ਚੀਜ਼ ਹੈ।
ਕਈ ਲੋਕ ਸ਼ਰਾਰਤੀ ਅੰਸ਼ਰ ਨੇ ਜੀ, ਜਿਹੜੇ ਬਾਣੇ ਪਾ ਕੇ ਵੀ ਗਲਤ ਕੰਮ ਕਰਦੇ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਇਸ ਦਾ ਡਰ ਬੈਠਿਆ ਹੋਇਆ ਹੈ। ਉਹ ਲੋਕ ਅਜਿਹੇ ਹੀ ਸਾਰੇ ਲੋਕ ਨੇ ਜਿਹੜੇ ਅਜਿਹੇ ਉਤਰਾਖੰਡ ਦੇ ਲੋਕ, ਉਹ ਦੂਜੇ ਬਾਣੇ ਵਾਲਿਆਂ ਨੂੰ ਵੀ ਉਹੋ ਜਿਹਾ ਹੀ ਸਮਝਦੇ ਨੇ। ਇਸ ਕਰਕੇ ਉਹ ਬੀਬੀ ਦੇ ਨਾਲ ਕੋਈ ਸਿੰਘਾਂ ਦਾ ਵਿਵਾਦ ਨਹੀਂ ਸੀ। ਉਹਨਾਂ ਨੇ ਮਾਤਾ ਜੀ ਕਹਿ ਕੇ ਉਹਨਾਂ ਨੂੰ ਸਾਈਡ ਤੇ ਹੋਣ ਨੂੰ ਕਿਹਾ। ਤੇ ਜਿਹੜੇ ਤਿੰਨ ਨੌਜਵਾਨ ਸੀਗੇ, ਮਹਾਦੇਵ, ਪੱਪੂ ਤੇ ਇੱਕ ਦੇ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਹੋਈਆਂ ਸੀ, ਉਹਨਾਂ ਨੇ ਇਹ ਜਿਹੜਾ ਕਿ ਸਾਡੇ ਸਿੰਘਾਂ ਨੂੰ ਜ਼ਿਆਦਾ ਟੌਰਚਰ ਕੀਤਾ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਵੀ ਉਹਨਾਂ ਨੂੰ ਥਾਣੇ ਲਿਆਈ। ਉਹਨਾਂ ਨੇ ਥਾਣੇ 'ਚ ਆ ਕੇ ਵੀ ਅਟੈਕ ਕੀਤਾ ਸਾਡੇ ਸਿੰਘਾਂ ਤੇ। ਉਹ ਬੀਬੀ ਨਾਲ ਇੱਕ ਉਹਦੀ ਵੀਡੀਓ ਤੁਸੀਂ ਦੇਖਿਓ, ਉਹਨੇ ਇੱਕ ਪੇਜ ਤੇ ਉਹ ਡੇਲੀ ਪੋਸਟ ਤੇ ਜਿਹੜਾ ਉਤਰਾਖੰਡ ਡੇਲੀ ਪੋਸਟ ਆ ਉਸ ਦੇ ਉੱਤੇ ਪਾਈ ਹੋਈ ਆ, ਕਹਿੰਦੀ ਹਮਾਰੇ ਕੋਈ ਇਨਸੇ ਕੋਈ ਮਤਲਬ ਨਹੀਂ ਹੈ, ਹਮਾਰਾ ਇਨਸੇ ਕੋਈ ਲੈਣਾ ਦੇਣਾ ਨਹੀਂ। ਜਦੋਂ ਉਹ ਇਹ ਗੱਲ ਕਹਿ ਰਹੀ ਆ, ਫਿਰ ਉਹ ਸਿੰਘਾਂ ਦੇ ਨਾਲ ਜਿੱਦ ਕਿਉਂ ਰਹੀ ਆ? ਉਹ ਜਿਹੜੇ ਸ਼ਹਿਰ ਨਿਵਾਸੀ ਸੀਗੇ ਉਤਰਾਖੰਡ ਦੇ, ਉਹਨਾਂ ਦੀ ਉਹਨੇ ਬੀਬੀ ਨੇ, ਉਹ ਤਿੰਨ ਲੋਕਾਂ ਨੇ ਉਹ ਬੀਬੀ ਦਾ ਸਹਾਰਾ ਲੈ ਕੇ ਸਾਡੇ ਸਿੰਘਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ।
ਪਰ ਕਹਿੰਦੇ ਪੁਲਿਸ ਤੇ ਵੀ ਹਮਲਾ ਕੀਤਾ, ਪੁਲਿਸ ਦੇ ਕਿਰਪਾਨ ਮਾਰ ਕੇ ਕਹਿੰਦੇ ਸਿਰ ਪਾੜਤਾ ਕਹਿੰਦੇ।
ਅਜਿਹਾ ਤਾਂ ਬਾਬਾ ਜੀ ਕੋਈ ਬਚਨ ਨਹੀਂਗਾ। ਜਿਹੜੀ ਵੀ ਨਾ ਹੀ ਪੁਲਿਸ ਤੁਸੀਂ ਦਿਖਾਓ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ ਉਸ ਦੇ ਵਿੱਚ ਤੁਸੀਂ ਐਂ ਦਿਖਾਓ ਜਾਂ ਦੱਸੋ ਵੀ ਉਸ 'ਚ ਸਾਡਾ
ਤੁਸੀਂ ਦੱਸੋ, ਤੁਸੀਂ ਉੱਥੇ ਸੀਗੇ, ਤੁਸੀਂ ਐਨ ਮੌਕੇ ਤੇ ਸਾਰੀਆਂ ਚੀਜ਼ਾਂ ਦੇਖੀਆਂ, ਤੁਸੀਂ ਜਾ ਕੇ ਆਏ ਹੋ, ਮਿਲ ਕੇ ਆਏ ਹੋ।
ਹਾਂਜੀ।
ਕੀ ਅਸਲ ਵਜ੍ਹਾ ਹੈ? ਸਵਾਲ ਤਾਂ ਇਹ ਉੱਠ ਗਏ ਨੇ, ਸਵਾਲ ਤਾਂ ਚੱਕਦੇ ਕਿ ਨਿਹੰਗ ਸਿੰਘਾਂ ਨੇ ਗੁੰਡਾਗਰਦੀ ਕੀਤੀ, ਕਿਰਪਾਨ ਮਾਰ ਕੇ ਸਿਰ ਪਾੜ ਦਿੱਤਾ। ਅਸਲ ਸੱਚਾਈ ਕੀ ਹੈ? ਵਾਕਈ ਮਾਰਿਆ, ਵਾਕਈ ਸਿਰ ਪਾੜਿਆ?
ਬਾਬਾ ਜੀ, ਨਾ ਹੀ ਸਾਡੇ ਨਿਹੰਗ ਸਿੰਘਾਂ ਨੇ ਉੱਥੇ ਕੋਈ ਗੁੰਡਾਗਰਦੀ ਕੀਤੀ ਹੈ ਜੀ, ਨਾ ਹੀ ਨਾ ਸਾਡੇ ਨਿਹੰਗ ਸਿੰਘਾਂ ਨੇ ਕਿਸੇ ਤੇ ਕੋਈ ਨਾ ਆਫੀਸਰ ਤੇ ਮਾਰਿਆ। ਜਿਹੜਾ ਜਦ ਕਿ ਸਾਡੇ ਸਿੰਘਾਂ ਨੂੰ ਪੁਲਿਸ ਫੜ ਕੇ ਹੀ ਲੈ ਗਈ ਥਾਣੇ ਦੇ ਵਿੱਚ, ਥਾਣੇ ਵਿੱਚ ਲੈ ਗਈ ਤਾਂ ਦੋ ਸਿੰਘ ਸਾਡੇ ਬਾਹਰ ਖੜੇ ਸੀ, ਉਹਨਾਂ ਦੇ ਨਾਲ ਹੱਥੋਂ ਪਾਈ ਹੋਈ ਆ ਪਬਲਿਕ ਦੀ। ਬਾਕੀ ਸਾਡੇ ਜਿਹੜੇ ਸਿੰਘ ਸੀਗੇ 9 ਸਿੰਘ ਸਾਡੇ ਪੁਲਿਸ ਦੀ ਕਸਟਡੀ ਦੇ ਵਿੱਚ ਬੈਠੇ ਸੀ, ਕੈਮਰੇ ਦੀ ਨਿਗਰਾਨੀ ਦੇ ਵਿੱਚ। ਦੋ ਸਿੰਘਾਂ ਨਾਲ ਜਿਨ੍ਹਾਂ ਨਾਲ ਸਾਡੀ ਹੱਥੋਂ ਪਾਈ ਹੋਈ ਆ ਸਾਡੇ ਬੰਦਿਆਂ ਦੀ, ਉਹ ਬਾਹਰਲੇ ਵਿਅਕਤੀ ਸੀਗੇ, ਉਤਰਾਖੰਡ ਦੇ ਰਹਿਣ ਵਾਲੇ, ਜਿਹਨੂੰ ਵਪਾਰੀ ਕਹਿੰਦੇ ਨੇ, ਸਾਨੂੰ ਨਹੀਂ ਪਤਾ ਉਹ ਕੌਣ, ਉਹਨਾਂ ਚੋਂ ਤਿੰਨਾਂ ਚੋਂ ਕੌਣ ਵਪਾਰੀ ਆ ਕੌਣ ਨਹੀਂ। ਤੇ ਪੁਲਿਸ ਦੇ ਜਿਹੜੀ ਕੀ ਲੱਗੀ ਆ, ਉਹ ਮਹਾਦੇਵ ਆ ਜਿਹੜਾ ਐਨਕਾਂ ਵਾਲਾ ਮਧਰੇ ਜੇ ਕੱਦ ਦਾ, ਉੱਥੇ ਇੱਕ ਚਾਹ ਦੀ ਕੈਟਲ ਪਈ ਸੀਗੀ, ਥਰਮੋਸ਼ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਚੱਕ ਕੇ ਸਾਡੇ ਸਿੰਘ ਦੇ ਮਾਰਨ ਲੱਗਿਆ। ਜਦ ਉਹ ਪੁਲਿਸ ਕਰਮਚਾਰੀ, ਸਾਡੀ ਫੌਜ ਆ ਜਿਹੜੀ, ਉਹ ਪਿੱਛੇ ਹਟ ਗਈ ਤੇ ਉਹ ਸਾਡੇ ਜਿਹੜੇ ਉੱਥੇ ਦੇ ਮੌਕੇ ਦੇ ਕਰਮਚਾਰੀ ਸੀਗੇ ਉਹਨਾਂ ਦੇ ਇੱਥੇ ਮੱਥੇ ਤੇ ਲੱਗੀ, ਨਾ ਕਿ ਸਾਡੇ ਸਿੰਘਾਂ ਨੇ ਤਲਵਾਰ ਮਾਰੀ। ਜੇ ਸਾਡੇ Nihang Singh ਤਲਵਾਰ ਮਾਰਦੇ ਤਾਂ ਉਹ ਫੱਟ ਡੂੰਘਾ ਲੱਗਦਾ, ਤਿੱਖਾ ਲੱਗਦਾ। ਤੇ ਉਹ ਜਿਹੜੀ ਸੱਟ ਵੱਜੀ ਹੋਈ ਆ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀ ਉਹ ਕੋਈ ਤਲਵਾਰ ਦਾ ਫੱਟ ਨਹੀਂਗਾ। ਜਾਂ ਫਿਰ ਤੁਸੀਂ ਜ਼ਿਆਦਾ ਕਲੀਅਰ ਕਰਨਾ ਤਾਂ ਉੱਥੇ ਜੋ CCTV camera ਲੱਗਿਆ ਹੋਇਆ ਸੀਗਾ ਉਸ ਦੇ ਵਿੱਚ ਇਹ ਲੜਾਈ ਦਾ ਸਾਰਾ ਪੂਰਾ ਮੋੜੀ ਪੂਰੀ ਕਲੀਅਰ ਹੋਇਆ ਹੋਇਆ ਵੀ ਇਹ ਲੜਾਈ ਕਿਸ ਤਰ੍ਹਾਂ ਹੋਈ ਆ। ਹੁਣ ਅਸੀਂ
ਜੇ ਬਾਬਾ ਜੀ ਤੁਸੀਂ ਸੱਚੇ ਹੋ, ਤੁਹਾਡੇ ਸਿੰਘ ਸੱਚੇ ਨੇ, ਫਿਰ ਪੁਲਿਸ ਨੇ ਹੁਣ ਤੱਕ ਛੱਡੇ ਕਿਉਂ ਨਹੀਂ?
ਬਾਬਾ ਜੀ, ਹੁਣ ਪੁਲਿਸ ਜੋ ਕਿ ਉਤਰਾਖੰਡ ਦੀ ਇਹ ਪੁਲਿਸ ਆ, ਉਧਰ ਦੀ ਪੁਲਿਸ ਸਾਡੀ ਜਿੰਨੇ ਵੀ Nihang Singh ਜਾਂਦੇ ਨੇ ਗੁਰੂ ਕੀਆਂ ਫੌਜਾਂ, ਉਹ ਲੋਕ ਸਾਡੇ ਬਾਣੇ ਦੇ ਨਾਲ ਧੱਕਾ ਕਰ ਰਹੇ ਨੇ। ਜਦ
ਪਹਿਲਾਂ ਨਹੀਂ ਕਹਿੰਦੇ ਕਦੇ ਹੋਏ, ਹੁਣ ਕਿਉਂ ਇੰਨੇ ਹੋ ਰਹੇ ਨੇ? ਹੁਣ ਕਿਉਂ ਲੱਗ ਰਿਹਾ ਕਿ ਵੀ ਧੱਕਾ ਹੋ ਰਿਹਾ?
ਬਾਬਾ ਜੀ, ਧੱਕਾ ਹੁਣ ਹੋਇਆ, ਹੁਣ ਕਿਹਾ ਜਾਂਦਾ, ਪਹਿਲਾਂ ਜਦ ਹੋਇਆ ਹੀ ਨਹੀਂ ਅਸੀਂ ਕਿਹਾ ਨਹੀਂ ਕਦੇ।
ਹੁਣ ਜੇ ਸਾਡੀ ਉੱਥੇ ਦੀ ਪੁਲਿਸ ਨੇ ਸਾਡੇ ਸਿੰਘਾਂ ਨਾਲ ਧੱਕਾ ਕੀਤਾ ਤਾਂ ਹੀ ਅਸੀਂ ਉੱਥੇ ਪਹੁੰਚੇ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਡੇ ਜਿਹੜੇ ਸਿੰਘ ਸੀਗੇ ਉਹ ਅੰਦਰ ਸੀਗੇ। ਸਾਡੇ ਪਹੁੰਚਣ 'ਤੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਚਲਾਨ ਤਿਆਰ ਕੀਤਾ ਜਾ ਰਿਹਾ ਸੀ, ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਸੀ ਉਹਨਾਂ ਨੇ। ਪੇਸ਼ ਕਰਕੇ ਉਹਨਾਂ ਨੇ ਸਾਡੇ ਸਿੰਘਾਂ ਦਾ ਰਿਮਾਂਡ ਲੈਣਾ ਸੀ। ਜਦੋਂ ਅਸੀਂ 12 ਵਜੇ ਉੱਥੇ ਪਹੁੰਚੇ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਕੌਣ? ਅਸੀਂ ਦੱਸਿਆ ਵੀ ਅਸੀਂ ਗੁਰਦੀਪ ਸਿੰਘ ਸਾਡਾ ਨਾਂ ਆ, ਅਸੀਂ ਬੁੱਢੇ ਦਲ ਦੇ ਸਿੰਘ ਆ, ਵੀ ਬੁੱਢਾ ਦਲ 'ਚ ਰਹਿਣ ਵਾਲੇ ਆ, ਅਸੀਂ ਇਕੱਠੇ ਪੰਜਾਬ ਤੋਂ ਆਏ ਸੀ। ਸਾਡੀਆਂ ਫੌਜਾਂ ਜਲਦੀ ਹੋਣ ਕਰਕੇ ਇਹਨਾਂ ਨੂੰ ਜਾਣਾ ਪਿਆ, ਤਾਂ ਅਸੀਂ ਇੱਕ ਦਿਨ ਲੇਟ ਆਏ ਹਾਂ। ਕਹਿੰਦੇ ਜੀ ਕੋਈ ਗੱਲ ਨਹੀਂ, ਤੁਸੀਂ ਬੈਠੋ, ਸਾਨੂੰ ਕਹਿੰਦੇ। ਅਸੀਂ ਬੈਠੇ ਜਾ ਕੇ ਤਾਂ ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਰਿਮਾਂਡ ਲੈਣਾ। ਮੈਂ ਕਿਹਾ ਵੀ ਰਿਮਾਂਡ ਕਿਸ ਚੀਜ਼ ਦਾ ਲੈਣਾ ਤੁਸੀਂ? ਇਹਨਾਂ ਨੇ ਕੋਈ ਕਤਲ ਕੀਤਾ ਜਾਂ ਕੋਈ ਤੁਹਾਡੇ ਬੰਦੇ ਦੇ ਇੱਥੇ ਫੱਟ ਲਾਇਆ? ਕਹਿੰਦੇ ਨਹੀਂ ਜੀ, ਇਹਨਾਂ ਦੀ ਗੱਡੀ 'ਚੋਂ ਸ਼ਾਸਤਰ ਬਰਾਮਦ ਹੋਏ ਨੇ। ਉਹ ਸ਼ਾਸਤਰ ਨੇ ਜਿਹੜੇ ਉਹ ਸਾਡੇ ਅੰਮ੍ਰਿਤਧਾਰੀ ਸ਼ਾਸਤਰ ਨੇ, ਜਿਹੜੇ ਕਿ ਸਾਨੂੰ ਦਸਵੇਂ ਪਾਤਸ਼ਾਹ ਜੀ ਨੇ ਜਿਸ ਸਮੇਂ ਅਨੰਦਪੁਰ ਸਾਹਿਬ ਅੰਮ੍ਰਿਤ ਛਕਾਇਆ, ਸਾਨੂੰ ਸਿੰਘਾਂ ਨੂੰ ਉਹ ਸ਼ਾਸਤਰ ਮਹਾਰਾਜ ਜੀ ਨੇ ਬਾਣੀ ਬਾਣੇ ਦੇ ਨਾਲ ਦਿੱਤੇ ਨੇ। ਸਾਡੀਆਂ ਕਿਰਪਾਨਾਂ ਨੂੰ ਉਹਨਾਂ ਨੇ ਸ਼ਾਸਤਰ ਬਣਾਤਾ, ਹਥਿਆਰ। ਤੇ ਉਹ ਸਾਡੇ ਜਾਂਦਿਆਂ ਨੂੰ ਉਹਨਾਂ ਨੇ ਇੱਕ ਚਿੱਟੇ ਕੱਪੜੇ 'ਚ ਲਪੇਟ ਕੇ ਲਾਖ ਲਾ ਕੇ ਰੱਖੇ ਹੋਏ। ਮੈਂ ਕਿਹਾ ਜੀ ਵੀ ਇਹਦਾ ਕਾਰਨ ਕੀ ਵੀ ਤੁਸੀਂ ਆ ਸਾਡੇ ਸ਼ਾਸਤਰ ਫੜੇ ਨੇ? ਕਹਿੰਦੇ ਤੁਹਾਡੀ ਫੌਜ ਨੇ ਇੱਥੇ ਲਹਿਰਾਏ ਨੇ। ਮੈਂ ਜੇ ਲਹਿਰਾਏ ਨੇ ਤਾਂ ਤੁਸੀਂ ਵੀਡੀਓ ਦਿਖਾਓ ਉਸ ਚੀਜ਼ ਦੀ। ਤਾਂ ਉਹਨਾਂ ਕੋਲ ਉਹ ਵੀਡੀਓ ਨਹੀਂ ਮਿਲੀ। ਜਦੋਂ ਉਹਨਾਂ ਨੇ ਸਾਡੇ ਸਿੰਘ ਕੋਰਟ ਵਿੱਚ ਪੇਸ਼ ਕਰਨ ਲੈ ਕੇ ਗਏ, ਅਸੀਂ ਵਕੀਲ ਕਰ ਲਿਆ ਉਸੇ ਤੱਕ ਮੌਕੇ 'ਤੇ। ਸਾਨੂੰ ਉਹਨਾਂ ਦੇ ਵਿੱਚੋਂ ਹੀ ਇੱਕ ਆਫੀਸਰ ਨੇ ਕਿਹਾ ਵੀ ਬਾਬਾ ਜੀ ਤੁਹਾਡੇ ਸਿੰਘਾਂ ਦਾ ਨੁਕਸਾਨ ਹੋ ਸਕਦਾ, ਵੀ ਤੁਸੀਂ ਆਪਣਾ ਵਕੀਲ ਕਰ ਲਓ ਜੇ ਤੁਸੀਂ ਆਪਣੇ ਸਿੰਘ ਬਚਾਉਣੇ ਨੇ, ਵੀ ਤੁਹਾਡੇ ਸਿੰਘਾਂ ਦੀ ਗਲਤੀ ਨਹੀਂ, ਚਾਹੇ ਹੈਗੀ ਆ ਚਾਹੇ ਨਹੀਂ, ਵੀ ਤੁਸੀਂ ਰਿਮਾਂਡ ਤੋਂ ਵੀ ਬਚ ਜਾਓਗੇ। ਤਾਂ ਅਸੀਂ ਉਹਨਾਂ ਦੀ ਗੱਲ ਮੰਨ ਕੇ ਇੱਕ ਆਫੀਸਰ ਦੀ, ਸਾਨੂੰ ਨਾਮ ਤਾਂ ਉਹਨਾਂ ਦਾ ਪਤਾ ਨਹੀਂ ਵੀ ਕੀ ਨਾਮ ਆ, ਪਰ ਅਸੀਂ ਜਾ ਕੇ ਕੋਰਟ ਦੇ ਵਿੱਚ ਵਕੀਲ ਕੀਤਾ ਤਾਂ ਉਹਨੇ ਸਾਡੇ ਕੇਸ ਲੜਿਆ, ਤਾਂ ਉਹਨੇ ਰਿਮਾਂਡ ਨਹੀਂ ਲੈਣ ਦਿੱਤਾ ਜੱਜ ਨੂੰ, ਜੱਜ ਕੋਲੋਂ ਉਹਨਾਂ ਨੂੰ, ਪੁਲਿਸ ਨੂੰ। ਜੱਜ ਨੂੰ ਇਹ ਸਾਡੇ ਵਕੀਲ ਨੇ ਉਹਨਾਂ ਨੂੰ ਇਹ ਪੁੱਛਿਆ ਵੀ ਜੇ ਤਲਵਾਰ ਵੱਜੀ ਆ, ਜੱਜ ਨੇ ਸਾਡੇ ਸਿੰਘਾਂ ਨੂੰ ਇਹ ਕੁਐਸਚਨ ਕੀਤਾ, ਕਹਿੰਦਾ ਤੁਸੀਂ ਤਲਵਾਰ ਲਹਿਰਾਈ ਆ। ਉਹ ਕਹਿੰਦੇ ਵੀ ਜੇ ਅਸੀਂ ਤਲਵਾਰ ਲਹਿਰਾਈ ਆ, ਜਿਹੜਾ ਸਾਡਾ ਵਕੀਲ ਕੀਤਾ ਹੋਇਆ ਸੀ ਉਹ ਕਹਿੰਦਾ ਵੀ ਤੁਸੀਂ ਆ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਵੀ ਇਹਦੇ 'ਚ ਦਿਖਾਓ ਵੀ ਤੁਸੀਂ ਕਿੱਥੇ ਤਲਵਾਰ ਲਹਿਰਾਈ ਆ, ਸਿੰਘਾਂ ਨੇ ਕਿੱਥੇ ਮਾਰਿਆ। ਉਹ ਕਹਿੰਦੇ ਜਿਹੜੇ ਵੀ ਟੱਕ ਲੱਗਿਆ ਇੱਕ ਪੁਲਿਸ ਅਫਸਰ ਦੇ, ਵੀ ਉਹਦਾ ਉਹ ਵੀ ਦਿਖਾਓ, ਵੀ ਉਹਦਾ ਮੈਡੀਕਲ ਰਿਪੋਰਟ ਲੈ ਕੇ ਆਓ। ਉਹਨਾਂ ਕੋਲ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਸੀ ਉਸ ਚੀਜ਼ ਦੀ। ਉਹ ਇੱਕ ਉੱਪਰ ਉੱਪਰ ਜਿਹੜੀ ਕਿ ਥਰਮੋਸ਼ ਲੱਗਣ ਨਾਲ ਜ਼ਖਮ ਹੋਇਆ ਤੇ ਬਲੱਡਿੰਗ ਹੋ ਰਹੀ ਸੀ। ਫਿਰ ਸਾਨੂੰ ਉਹਨਾਂ ਨੇ ਇਹ ਵੀ ਹਾਈਲਾਈਟ ਕੀਤਾ ਵੀ ਤੁਹਾਡੀਆਂ ਫੌਜਾਂ ਨੂੰ ਉਰੇ ਖਤਰਾ ਏ, ਵੀ ਜਦ ਅਸੀਂ ਕੋਰਟ 'ਚ ਲੈ ਕੇ ਆਉਣਾ ਤਾਂ ਤੁਹਾਡੀ ਫੌਜ 'ਤੇ ਪੱਥਰਬਾਜ਼ੀ ਹੋ ਸਕਦੀ ਆ। ਉਸ ਚੀਜ਼ ਨੂੰ ਅਸੀਂ ਅਨੁਭਵ ਕੀਤਾ। ਸਾਡੇ ਨਾਲ 10 ਲੱਖ ਫੌਜਾਂ ਸੀਗੀਆਂ, 6 ਫੌਜਾਂ ਅਸੀਂ ਥੱਲੇ ਖੜਾਈਆਂ ਪਹਾੜੀ ਦੇ ਉੱਪਰ ਕੋਰਟ ਆ, 4 ਫੌਜਾਂ ਅਸੀਂ ਖੁਦ ਉੱਪਰ ਖੜੀਆਂ।
ਜਦੋਂ ਸਾਡੇ ਸਿੰਘਾਂ ਨੂੰ ਲੈ ਕੇ ਆਏ, ਉਦੋਂ ਪਹਿਲਾਂ ਪਬਲਿਕ ਨਹੀਂ ਸੀ ਉੱਥੇ। ਜਦੋਂ ਪੁਲਿਸ ਦੀ ਗੱਡੀ ਆਈ ਖੜੀ ਆ ਕੇ, ਕੈਦੀਆਂ ਵਾਲੀ ਗੱਡੀ, ਜਦ ਸਾਡੇ ਸਿੰਘ ਲਾਹੁਣ ਲੱਗੇ, ਅਚਾਨਕ ਉੱਥੇ 200 ਬੰਦੇ ਦਾ ਇਕੱਠ ਹੋ ਗਿਆ। 1 ਲੱਖ 1 ਲੱਖ ਤੇ 200 ਬੰਦੇ ਦਾ ਇਕੱਠ ਹੋ ਗਿਆ। ਤਾਂ ਉਹਨਾਂ ਦੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਨੇ ਆਪਣੀ ਗੱਡੀ 'ਚੋਂ ਹੀ ਅਨਾਊਂਸਮੈਂਟ ਕਰਤੀ ਵੀ ਫਟਾਫਟ ਇਹਨਾਂ ਨੂੰ ਉੱਪਰ ਲੈ ਜਾਓ, ਵੀ ਇੱਥੇ ਖਤਰਾ ਇਹਨਾਂ ਨੂੰ। ਤਾਂ ਸਾਡੀਆਂ ਫੌਜਾਂ ਥੱਲੇ ਵੀ ਖੜੀਆਂ ਸੀ, ਜਿਸ ਕਰਕੇ ਸਾਡੇ ਨਿਹੰਗ ਸਿੰਘਾਂ ਤੇ ਪੱਥਰਬਾਜ਼ੀ ਨਹੀਂ ਹੋਈ। ਉੱਥੇ ਪੁਲਿਸ ਦੇ ਬਚਨ ਇਹ ਸੀ ਵੀ ਤੁਹਾਡੀ ਫੌਜ ਤੇ ਇੱਥੇ ਦੇ ਲੋਕ ਅਟੈਕ ਕਰ ਸਕਦੇ ਨੇ, ਉਹ ਸਾਨੂੰ ਚਾਹੁੰਦੇ ਨਹੀਂਗੇ ਵੀ ਇਹ ਇੱਥੇ ਆਉਣ, ਉਹ ਸਾਡੇ ਬਾਣੇ ਦੇ ਨਿੰਦਕ ਲੋਕ ਨੇ।
ਅਜਿਹਾ ਕਿਵੇਂ ਹੋਇਆ? ਇਹਦੇ ਵਿੱਚ ਦੋ ਗੱਲਾਂ ਨੇ। ਇੱਕ ਤੇ ਇੰਨੀ ਭੀੜ ਇੱਕੋ ਦਮ ਇਕੱਠੀ ਕਿਵੇਂ ਹੋ ਗਈ? ਕਾਨੂੰਨ ਵਿਵਸਥਾ ਦਾ ਸਵਾਲ ਆ ਗਿਆ ਸਿੱਧਾ ਹੀ। ਜੇ ਤੁਸੀਂ ਕਾਨੂੰਨ ਵਿਵਸਥਾ ਜਾਂ ਤੁਹਾਡੇ ਸਿੰਘ ਕਾਨੂੰਨ ਵਿਵਸਥਾ ਖਰਾਬ ਕਰ ਰਹੇ ਸੀਗੇ ਤੇ ਪੁਲਿਸ ਨੇ ਐਕਸ਼ਨ ਕਰਨਾ ਸੀਗਾ, ਕੋਰਟ ਨੇ ਸਜ਼ਾ ਦੇਣੀ ਸੀਗੀ ਜਿਹੜੀ ਬਣਦੀ ਕਾਰਵਾਈ ਸੀਗੀ ਜੇ ਕਰ ਰਹੇ ਸੀਗੇ। ਪਰ ਇਹ ਇੰਨੀ ਭੀੜ ਇੱਕੋ ਦਮ ਇਕੱਠੀ ਕਿਵੇਂ ਹੋ ਗਈ? 200 ਬੰਦਾ ਇੱਕੋ ਦਮ ਜੇ ਪੱਥਰ ਮਾਰਨਾ ਆ ਰਹੇ ਵੀ ਪੱਥਰ ਮਾਰਨੇ ਜਾਂ ਕੋਈ ਚੀਜ਼ ਕਰਨੀ ਹੈ, ਇਹ ਕਿਵੇਂ ਹੋਇਆ ਸਾਰਾ?
ਇਹ ਤਾਂ ਜੀ ਹੁਣ ਦੇਖੋ, ਉਸ ਸਮੇਂ ਮੌਕੇ ਤੇ ਜਿਹੜਾ ਪ੍ਰਸ਼ਾਸਨ ਸੀਗਾ, ਸਾਡੇ ਸੱਤ ਸਿੰਘ ਜਿਹੜੇ ਨੇ ਉਹ ਅੰਦਰ ਨੇ। ਉਸ ਟਾਈਮ 7 ਨੂੰ ਲੈ ਕੇ ਗਏ ਨੇ, 4 ਨਾਬਾਲਗ ਸੀ ਉਹ ਛੱਡਤੇ ਪੁਲਿਸ ਨੇ, ਛੋਟੇ ਬੱਚੇ ਸੀ ਉਹ ਯਾਤਰਾ ਕਰਨ ਗਏ ਸੀ ਸਾਡੇ ਨਾਲ। ਉੱਥੇ ਦੀ ਪੁਲਿਸ ਨੂੰ ਇਸ ਚੀਜ਼ ਦਾ ਪਤਾ ਸੀਗਾ, ਕਿਉਂਕਿ ਜਦ ਉੱਥੇ ਦੀ ਪਬਲਿਕ ਥਾਣੇ ਦੇ ਵਿੱਚ ਆ ਕੇ ਸਾਡੇ ਸਿੰਘਾਂ ਤੇ ਅਟੈਕ ਕਰ ਸਕਦੀ ਆ, ਤਾਂ ਉਸ ਤੇ ਉੱਥੇ ਦੇ ਪ੍ਰਸ਼ਾਸਨ ਨੂੰ ਪਤਾ ਸੀ ਵੀ ਇੱਥੇ ਵੀ ਇਹਨਾਂ ਤੇ ਕੋਈ ਨਾ ਕੋਈ ਅਟੈਕ ਕਰ ਸਕਦਾ। ਅਚਾਨਕ 1 ਲੱਖ ਤੇ 200 ਬੰਦੇ ਦਾ ਇਕੱਠ ਹੋਣ ਦਾ ਕਾਰਨ, ਜੇ ਉਹਨਾਂ ਲੋਕਾਂ ਦੇ ਮਨ ਦੇ ਵਿੱਚ ਖੋਟ ਸੀਗੀ ਤਾਂ ਹੀ ਉਹ 1 ਲੱਖ ਤੇ ਇਕੱਠੇ ਹੋ ਗਏ, ਨਹੀਂ ਉਹ ਜਦ ਦੇ ਨਾਲ ਇਕੱਠੇ ਹੋ ਗਏ। 3 ਘੰਟੇ ਹੋ ਗਏ ਸੀ ਸਾਨੂੰ ਕੋਰਟ ਦੇ ਵਿੱਚ ਬੈਠਿਆਂ ਨੂੰ, ਉਸ ਟਾਈਮ ਨਾ ਕੋਈ ਆ ਗਿਆ।
ਕਈ ਲੋਕ ਇਹ ਵੀ ਕਮੈਂਟ ਕਰ ਰਹੇ ਆ, ਜੇ ਪਹਿਲਾਂ ਹਿਮਾਚਲ ਵਾਲੇ ਇਸ ਤਰੀਕੇ ਨਾਲ ਕਰ ਰਹੇ ਸੀਗੇ, ਹੁਣ ਤੁਸੀਂ ਉਤਰਾਖੰਡ ਵੱਲ ਨੂੰ ਜਾ ਰਹੇ ਹੋ, ਗੋਬਿੰਦ ਘਾਟ ਵੱਲ ਨੂੰ ਜਾ ਰਹੇ ਹੋ, ਫਿਰ ਇੱਥੇ ਜਾਂਦੇ ਕਿਉਂ, ਕੀ ਲੈਣ ਜਾਂਦੇ ਹੋ? ਕਹਿੰਦੇ ਵੀ ਤੁਸੀਂ ਨਾ ਜਾਓ, ਕਹਿੰਦੇ ਜੇ ਜਾਂਦੇ ਹੋ ਤਾਂ ਪੀਸਫੁਲੀ ਜਾਓ, ਬਾਕੀ ਲੋਕ ਵੀ ਤਾਂ ਜਾਂਦੇ ਆ, ਕਹਿੰਦੇ ਮੱਥਾ ਟੇਕ ਕੇ ਵਾਪਸ ਆ ਜਾਂਦੇ ਆ।
ਬਾਬਾ ਜੀ, ਉਹ ਬਾਕੀ ਲੋਕ ਨੇ ਜਿਹੜੇ, ਉਹ ਆਮ ਲੋਕ ਨੇ। ਜਿਹੜੀ ਖਾਲਸਾ ਫੌਜ ਆ, ਮਹਾਰਾਜ ਦੀ ਗ੍ਰੰਥ ਪੰਥ ਵਾਲੀ ਫੌਜ ਆ, ਇਹ ਸ਼ਾਸਤਰਧਾਰੀ ਫੌਜ ਆ। ਇਹ ਜੇ ਕਿਤੇ ਵੀ ਜਾਊਂਗੀ ਤਾਂ ਇਹ ਆਪਣੇ ਸ਼ਾਸਤਰਾਂ ਨਾਲ ਲੈਸ ਹੋ ਕੇ ਜਾਊਂਗੀ। ਹੁਣ ਇਹ ਆਪਣੇ ਤੁਸੀਂ ਜਾਣਦੇ ਹੋ ਇਸ ਚੀਜ਼ ਨੂੰ ਵੀ ਇਹ ਅੰਮ੍ਰਿਤਧਾਰੀ ਸਿੰਘਾਂ ਦੇ ਸ਼ਾਸਤਰ ਨੇ, ਇਹ ਮਹਾਰਾਜ ਦੇ ਬਖਸ਼ੇ ਹੋਏ ਨੇ, ਨਾ ਕਿ ਸਾਨੂੰ ਕਿਸੇ ਹੋਰ ਨੇ ਦਿੱਤੇ, ਸਾਡੀ ਵਿਰਾਸਤ 'ਚ ਮਿਲੇ ਹੋਏ ਨੇ। ਤੇ ਹੁਣ ਇਹ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ, ਤੇ ਲੋਕ ਖਾਰ ਖਾ ਰਹੇ ਨੇ ਵੀ ਇੱਥੇ ਨਿਹੰਗ ਸਿੰਘਾਂ ਦਾ ਵਾਸਾ ਕਿਉਂ ਹੋ ਰਿਹਾ। ਸਾਡੇ ਮਹਾਰਾਜ ਨੇ ਸਤਯੁਗ ਦੇ ਵਿੱਚ ਉੱਥੇ ਤਪ ਕੀਤਾ, ਜੇ ਤਪ ਕੀਤਾ ਤਾਂ ਅੱਜ ਉਹ ਪਹਾੜੀ ਲੋਕਾਂ ਦੀ ਵੀ ਰੋਟੀ ਤਾਂ ਹੀ ਚੱਲ ਰਹੀ ਹੈ ਜੇ ਸਾਡੇ ਨਿਹੰਗ ਸਿੰਘ ਜਾਂ ਪੰਜਾਬ ਦੀ ਸੰਗਤ ਉੱਥੇ ਦਰਸ਼ਨ ਕਰਨ ਜਾ ਰਹੀ ਹੈ। ਜੇ ਸਾਡੇ ਸਤਿਗੁਰੂ ਨਾ ਉੱਥੇ ਜਾਂਦੇ ਤਾਂ ਸਾਡੀਆਂ ਫੌਜਾਂ ਨੇ ਕੀ ਲੈਣ ਜਾਣਾ ਸੀ?
ਹੁਣ ਇਹਦੇ ਵਿੱਚ ਅਗਲੀ ਸਾਰੀ ਕਾਰਵਾਈ ਕੀ ਹੋਏਗੀ? ਕੀ ਲੱਗਦਾ ਕਿ ਵੀ ਹੁਣ ਜਿਹੜੇ ਤੁਹਾਡੇ ਜਿੰਨੇ ਵੀ ਸਿੰਘ ਨੇ, 4 ਉਹਨਾਂ ਨੇ ਛੱਡ ਤੇ 3 ਹਜੇ ਵੀ ਗ੍ਰਿਫਤਾਰ ਨੇ?
ਨਹੀਂ, 7 ਜਾਣੇ ਗ੍ਰਿਫਤਾਰ ਨੇ। ਜਿਹੜੇ 4 ਜਾਣੇ ਸੀਗੇ, ਉਹ ਬੱਚੇ ਸੀ ਨਾਬਾਲਗ, 10-10 ਸਾਲ ਦੇ ਬੱਚੇ ਸੀ।
ਹਾਂਜੀ, ਉਹਨਾਂ ਨੂੰ ਛੱਡਤਾ ਹੀ?
ਉਹਨਾਂ ਨੂੰ ਛੱਡਤਾ ਸੀਗਾ, ਉਹ ਅਸੀਂ ਦਲ ਦੇ ਵਿੱਚ ਭੇਜਤੇ ਵਾਪਸ।
ਹੁਣ ਜਿਹੜੇ 3 ਹਜੇ ਵੀ ਪੁਲਿਸ ਦੇ ਕੋਲ ਨੇ?
7 ਜਾਣੇ ਅੰਦਰ ਨੇ ਜੀ। ਟੋਟਲ 11 ਜਾਣੇ ਸੀ ਉਸ ਗੱਡੀ 'ਚ, 10 ਜਾਣੇ ਸਾਡੇ ਨਾਲ ਸੀ, 21 ਜਾਣੇ ਅਸੀਂ ਟੋਟਲ ਗਏ ਹੋਏ ਸੀ।
ਫਿਰ ਹੁਣ ਜਿਹੜੀ ਬਾਕੀ ਦੀ ਉਹਨਾਂ ਦੀ ਕਾਰਵਾਈ ਕਿਵੇਂ ਕੀਤੀ ਜਾਏਗੀ, ਕਿਵੇਂ ਹੁਣ ਉਹਨਾਂ ਨੂੰ ਲਿਆਤਾ ਜਾਏਗਾ?
ਅਸੀਂ ਜੀ ਹੁਣ ਉੱਥੇ ਵਕੀਲ ਕੀਤਾ ਆਪਣਾ, ਉਹ ਵਕੀਲ ਸਾਡਾ ਕੇਸ ਲੜ ਰਿਹਾ। ਉਸਨੇ ਮੌਕੇ ਤੇ ਵੀਡੀਓ ਕਢਾਈਆਂ ਨੇ, ਕਢਾ ਰਿਹਾ ਉਹ ਜਿੱਥੋਂ ਲੜਾਈ ਦੀ ਸ਼ੁਰੂਆਤ ਹੋਈ ਆ ਬਾਜ਼ਾਰ ਦੇ ਵਿੱਚੋਂ, ਉੱਥੇ ਦੇ CCTV ਕੈਮਰਿਆਂ ਦੇ ਰਾਹੀਂ ਸਾਰੀ ਵੀਡੀਓ ਕਢਾ ਰਿਹਾ ਉਹ। ਕੱਲ੍ਹ ਅੱਜ ਦੀ ਸਾਡੀ ਵਕੀਲ ਨਾਲ ਗੱਲ ਹੋਈ ਤੇ ਉਹਦੇ ਦੱਸਣ ਦੀ ਗੱਲ ਆ ਵੀ ਇੱਥੇ ਦਾ ਇੱਕ ਜੋ ਵਿਅਕਤੀ ਉਤਰਾਖੰਡ ਦਾ ਰਹਿਣੇ ਵਾਲਾ, ਉਹ ਉੱਥੇ ਸਰਕਾਰੀ ਗਵਾਹ ਵੀ ਬਣ ਰਿਹਾ ਵੀ ਮੇਰੇ ਸਾਹਮਣੇ ਇੱਥੇ ਨਿਹੰਗ ਸਿੰਘਾਂ ਨਾਲ ਧੱਕਾ ਹੋਇਆ।
ਓਕੇ।
ਸਾਰੇ ਲੋਕ ਮਾੜੇ ਵੀ ਨਹੀਂ ਕਹਿ ਸਕਦੇ ਅਸੀਂ। ਅੱਜ ਸਾਡੇ ਵਕੀਲ ਨੇ ਸਾਨੂੰ ਦੱਸਿਆ ਵੀ ਇੱਥੇ ਦਾ ਇੱਕ ਗਵਾਹ ਬਣਨੇ ਨੂੰ ਤਿਆਰ ਆ। ਹੁਣ ਸਾਡੀਆਂ ਫੌਜਾਂ ਨੇ, ਅਸੀਂ ਉੱਥੇ ਛੱਡ ਥੋੜ੍ਹੋ ਸਕਦੇ ਉਹਨਾਂ ਨੂੰ। ਸਾਡੀਆਂ ਫੌਜਾਂ ਦਾ ਨੁਕਸਾਨ ਹੈ ਇਸ ਚੀਜ਼ 'ਚ। ਸਾਡੀਆਂ ਫੌਜਾਂ ਜੇਲ੍ਹਾਂ ਕੱਟਣ ਵਾਸਤੇ ਹੀ ਬਣੀਆਂ ਨੇ। ਗ੍ਰੰਥ ਪੰਥ ਵਾਲੀਆਂ ਫੌਜਾਂ ਨੇ, ਪੰਥ ਦੇ ਰਾਗੀ ਨੇ ਉਹ।
ਦਲ ਦੇ ਮੁਖੀਆਂ ਨਾਲ ਗੱਲ ਕੀਤੀ, ਭਾਵੇਂ ਬੁੱਢਾ ਦਲ ਦੇ ਮੁਖੀ ਨੇ, ਭਾਵੇਂ SGPC ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਜਥੇਦਾਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਵੀ ਇਹ ਮੈਟਰ ਦੇਖਿਆ ਜਾਵੇ ਕਿ ਵੀ ਇਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਨੇ?
ਸਾਡੇ ਜ਼ਿਆਦਾ ਅਸੀਂ ਉੱਥੇ ਨਹੀਂ ਪਹੁੰਚੇ ਸੀਗੇ। ਜੋ ਸਾਡੇ ਬੱਚੇ ਬਾਹਰ ਸੀਗੇ ਸਿੰਘ, ਇੱਕ ਉਹਨਾਂ 'ਚ ਸੂਝਵਾਨ ਸਿੰਘ ਵੀ ਉਹਨਾਂ ਨੂੰ ਮਿਲਿਆ ਉੱਥੇ। ਅਤੇ ਉੱਥੇ ਜੋਸ਼ੀ ਮੱਠ ਦੇ ਜਿਹੜੇ ਗੁਰੂ ਘਰ ਆ, ਉੱਥੇ ਦੇ ਜਿਹੜੇ ਸੇਵਾਦਾਰ ਨੇ, ਪ੍ਰਧਾਨ ਨੇ, ਉਹਨਾਂ ਨੇ ਸਾਡੇ ਸਿੰਘਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਸਾਥ ਨਹੀਂ ਦਿੱਤਾ। ਅਤੇ ਅਸੀਂ ਜਥੇਦਾਰਾਂ ਨਾਲ ਵੀ ਗੱਲ ਕੀਤੀ, ਜਿਹੜੇ ਕਿ
ਜਿਹੜਾ ਉੱਥੇ ਗੁਰਦੁਆਰਾ, ਗੁਰਦੁਆਰੇ ਤੇ?
ਹਾਂਜੀ ਹਾਂ, ਹੇਮਕੁੰਟ ਸਾਹਿਬ ਦੇ ਜਿਹੜੇ ਮੇਨ ਪ੍ਰਧਾਨ ਨੇ ਉੱਥੇ ਦੇ।
ਕੌਣ ਨੇ ਪ੍ਰਧਾਨ ਜੀ ਉੱਥੇ?
ਉਹਨਾਂ ਦਾ ਨਾਮ ਨਹੀਂ ਸਾਨੂੰ ਪਤਾ। ਸਾਡੀ ਉਹਨਾਂ ਨਾਲ ਫਤਿਹ ਦੀ ਸਾਂਝ ਹੋਈ ਆ।
ਅੱਛਾ, ਉਹਨਾਂ ਨੇ ਕੀ ਸਾਥ ਨਹੀਂ ਦਿੱਤਾ, ਕਿ ਮਨਾ ਕਰਤਾ ਕਿ ਵੀ ਅਸੀਂ ਨਹੀਂ
ਤਰ੍ਹਾਂ ਦਾ ਉਹ ਜਾਣੀ ਕਿ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਅਸੀਂ ਬਚਨ ਕਰਦੇ ਹਾਂ, ਪੁਲਿਸ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੇ ਕਰੀ ਵੀ ਉਹਨਾਂ ਦੇ ਕਪਤਾਨ ਦੇ ਨਾਲ, ਪਰ ਉਹਨਾਂ ਦੀ ਨਹੀਂ ਸੁਣਵਾਈ ਕੀਤੀ ਗਈ। ਉੱਥੇ ਦੀ ਜਿਹੜੀ ਪੁਲਿਸ ਦਾ ਕਪਤਾਨ ਆ, DIG ਵੀ ਨੇ ਉੱਥੇ, ਉਹਨਾਂ ਨਾਲ ਵੀ ਬਚਨ ਹੋਏ, ਪਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਸਾਥ ਨਹੀਂ ਦਿੱਤਾ। ਉਹਨਾਂ ਨੇ ਉਲਟਾ ਇਹ ਕਿਹਾ ਵੀ ਤੁਹਾਡੀ ਫੌਜ ਨੇ ਇੱਥੇ ਫੌਜ ਸਾਡੇ ਪਬਲਿਕ ਦੇ ਉੱਤੇ ਹਮਲਾ ਕੀਤਾ। ਉਹ ਜੋ ਕਿ ਸਾਡੇ ਬੁੱਢੇ ਦਲ ਦੇ ਜਥੇਦਾਰ ਨੇ ਇਸ ਟਾਈਮ ਸਾਡੇ ਜਿਹੜੇ ਕਿ ਬਾਬਾ ਮਾਨ ਸਿੰਘ ਜੀ ਨੇ, ਉਹ ਚੱਕਰਵਰਤੀ ਨੇ। ਜਿਹੜੇ ਗਿਆਨੀ ਸ਼ਮਸ਼ੇਰ ਸਿੰਘ ਜੀ ਨੇ ਸਾਡੇ ਦਲ ਦੇ ਹੈੱਡ ਗ੍ਰੰਥੀ, ਘੋੜਿਆਂ ਦੇ ਜਥੇਦਾਰ, ਉਹਨਾਂ ਨਾਲ ਬਚਨ ਹੋਇਆ ਤੇ ਉਹਨਾਂ ਨੇ ਵੀ ਸਾਨੂੰ ਕਿਹਾ ਵੀ ਤੁਸੀਂ ਹੇਮਕੁੰਟ ਸਾਹਿਬ ਦੇ ਜਥੇਦਾਰ ਨਾਲ ਗੱਲ ਕਰੋ, ਇੱਥੇ ਦੇ ਪ੍ਰਧਾਨ ਨਾਲ ਗੱਲ ਕਰੋ। ਉਹਨਾਂ ਨੇ ਸਾਡਾ ਕਿਸੇ ਤਰ੍ਹਾਂ ਦਾ ਵੀ ਸਾਥ ਨਹੀਂ ਦਿੱਤਾ ਗਿਆ, ਕਿਉਂਕਿ ਸਾਡੇ ਜਿਹੜੇ ਬਾਬਾ ਜੀ ਸੀ ਉਹ ਤਾਂ ਪੰਜਾਬ ਦੇ ਵਿੱਚ ਸੀ।
ਹੁਣ ਕੀ ਉਮੀਦ ਕਰਦੇ ਹੋ ਕਿ ਕੌਣ ਸਾਥ ਦੇਵੇ?
ਹੁਣ ਸਾਥ ਦਊ ਸਾਡਾ ਜਿਹੜਾ ਵੀ ਉੱਥੇ ਸੱਚ ਦਾ ਪਹਿਰਾ, ਉਹ ਸਾਥ ਦਊਗਾ। ਜੋ ਕਿ ਉੱਥੇ ਦੀ ਅਸਲੀਅਤ ਵੀਡੀਓ ਆ, CCTV ਕੈਮਰੇ ਦੇ ਵਿੱਚ ਜਿਹੜਾ ਕੰਮ ਹੋਇਆ ਤੇ ਉਹ ਵੀਡੀਓ ਸਾਥ ਦਊਗੀ ਸਾਡਾ। ਤੁਸੀਂ ਉਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਐ ਨਹੀਂ ਪਤਾ ਲੱਗਣਾ ਹੈਗਾ ਵੀ ਚਾਹ ਦੀ ਕੇਤਲੀ ਕਿਸ ਤਰ੍ਹਾਂ ਵੱਜ ਰਹੀ ਆ। ਜੇ ਤੁਹਾਡੇ ਇਹ ਥਾਣੇ ਦੇ ਵਿੱਚ ਹੋਇਆ, ਇਹ ਥਾਣੇ ਦੇ ਵਿੱਚੋਂ ਮੂਵੀ ਕਢਵਾਈ ਜਾਊਗੀ, ਉਸ ਨੂੰ ਸਲੋ ਮੋਸ਼ਨ ਕਰਕੇ ਦੇਖਿਆ ਜਾਵੇ।
ਇਹ ਸਾਰਾ ਕੁਝ ਥਾਣੇ ਦੇ ਵਿੱਚ ਹੀ ਹੋਇਆ ਸੀਗਾ?
ਜਦੋਂ ਤੁਸੀਂ ਉਸ ਨੂੰ ਸਲੋ ਮੋਸ਼ਨ ਕਰਕੇ ਦੇਖੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਆਪਣੇ ਆਪ ਸਾਫ਼ ਕਲੀਅਰ ਹੋ ਜਾਊਗਾ ਤੇ ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ।
ਤੁਸੀਂ ਦੇਖ ਕੇ ਆਏ ਹੋ CCTV?
ਹਾਂਜੀ, ਉਹ ਅਸੀਂ ਨਹੀਂ ਦਿੱਤੀ ਹੈਗੀ ਸਾਨੂੰ।
ਤੁਹਾਨੂੰ ਦਿੱਤੀ ਨਹੀਂ ਪੁਲਿਸ ਨੇ? ਠੀਕ ਆ, ਬਿਲਕੁਲ। ਤਾਂ ਸਾਡੇ ਨਾਲ ਬਾਬਾ ਜੀ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਹੋਈ ਸੀਗੀ, ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੋ ਰਿਹਾ ਸੀਗਾ, ਬਾਣੇ ਦੇ ਉੱਤੇ ਸਵਾਲ ਸੀਗੇ, ਪਰ ਇਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਵੀ ਜੋ ਕੁਝ ਉੱਥੇ ਹੋਇਆ ਉਹ ਇੱਕ ਦੋ ਚਾਰ ਜਣਿਆਂ ਦੀ ਗਲਤੀ ਸੀਗੀ, ਪਰ ਸਾਡੇ ਸਿੰਘਾਂ ਦੀ ਕੋਈ ਗਲਤੀ ਨਹੀਂ ਸੀਗੀ। ਪਰ CCTV ਸਾਰੀਆਂ ਚੈੱਕ ਕੀਤੀਆਂ ਜਾਣ, ਉੱਥੇ ਦੇਖਿਆ ਜਾਵੇ, ਜਿਹਦੀ ਗਲਤੀ ਹੋਈ ਉਹਨੂੰ ਸਜ਼ਾ ਦਿੱਤੀ ਜਾਵੇ, ਪਰ ਇਸ ਤਰੀਕੇ ਦੇ ਨਾਲ ਹਰਾਸਮੈਂਟ ਨਹੀਂ ਕਰਨੀ ਚਾਹੀਦੀ। ਤਾਂ ਇਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਜੋ ਉੱਥੋਂ ਦੇ ਪ੍ਰਧਾਨ ਨੇ ਗੁਰਦੁਆਰਾ ਦੇ, ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਇਨਵੋਲਵ ਹੋ ਕੇ ਦੇਖਣਾ ਚਾਹੀਦਾ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ, ਪਰ ਹੁਣ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਕਿ ਉਹ ਜਿੰਨੇ ਵੀ 11 ਸਿੰਘ ਉੱਥੇ ਅਜੇ ਕੈਦ ਦੇ ਵਿੱਚ ਨੇ।